ਕੋਈ ਲ- ਅੱਜ ਕੈਂਡਲ ਮਾਰਚ ਨਿਕਾਲਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਕੈਂਡਲ ਮਾਰਚ ਜਿਹੜਾ ਕਸ਼ਮੀਰ ਦੇ ਵਿੱਚ ਬਹੁਤ ਵੱਡਾ ਦੁਖਾਂਤ ਹੋਇਆ, ਤੀਹ ਬੰਦੇ ਸਰੇਆਮ ਗੋਲੀਆਂ ਮਾਰ ਕੇ ਭੁੰਨ ਦਿੱਤੇ ਗਏ ਉਹਨਾਂ ਦਾ ਧਰਮ ਪੁੱਛ ਕੇ, ਉਹਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਉਹਦੇ ਲਈ ਅਸੀਂ ਇੱਕ ਕੈਂਡਲ ਮਾਰਚ ਕੱਢਿਆ ਅੱਜ, ਤੇ ਜਿਸ ਦੇ ਨਾਲ ਲੋਕੀ ਆਪਣੇ ਘਰ ਦੇ ਵਿੱਚ ਛੁਪੇ ਹੋਏ ਦੁਸ਼ਮਣਾਂ ਨੂੰ ਪਛਾਣਨ ਤੇ ਉਹਨਾਂ ਦਾ ਡਟ ਕੇ ਵਿਰੋਧ ਕਰਨ। ਇਸ ਕਰਕੇ
ਇੱਕ ਭਾਈਚਾਰੇ ਦਾ ਵੀ ਸੰਦੇਸ਼ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਮੈਂ ਕਿਹੜੇ ਜਾਤ ਦਾ ਵਾਂ, ਕਿਹੜੀ ਕਮਿਊਨਿਟੀ ਦਾ ਵਾਂ। ਸਾਰੇ ਇੱਕੋ ਹੀ ਦੇਸ਼ ਦੇ ਵਾਸੀ ਬਣ ਕੇ, ਭਾਰਤੀ ਬਣ ਕੇ ਅੱਜ ਨਾਲ ਚੱਲੇ ਆ ਤੇ ਆਪਣੇ ਪੰਜਾਬ ਪ੍ਰਾਂਤ ਲਈ, ਆਪਣੇ ਭਾਰਤ ਦੇਸ਼ ਲਈ ਕਦਮ ਨਾਲ ਕਦਮ ਮਿਲਾ ਕੇ ਅੱਜ ਇਕੱਠੇ ਚੱਲੇ ਆ। ਇੱਕ ਬਹੁਤ ਵੱਡਾ ਏਕਤਾ ਦਾ ਦ੍ਰਿਸ਼ ਹੈ, ਸਾਰੇ ਸਮਾਜ ਦੇ ਵਿੱਚ ਇਹ ਦਿਖੂਗਾ ਤੇ ਸਾਡੇ ਦੇਸ਼ ਦੀ ਹੋਰ ਤਰੱਕੀ ਹੋਊਗੀ।
ਭਾਰਤ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ, ਜਿਹੜਾ ਅੱਤਵਾਦੀ ਹਮਲਾ ਹੋਇਆ, ਦੋਸ਼ੀਆਂ ਦੀ ਕੋਈ ਕਾਰਵਾਈ ਕਰਨੀ?
ਭਾਰਤ ਸਰਕਾਰ ਨੇ ਕੁਝ ਫੈਸਲੇ ਲਿੱਤੇ ਆ ਤਿੰਨ ਚਾਰ, ਪਰ ਉਹ ਬਹੁਤ ਨਹੀਂ ਗਏ। ਉਹਦੇ ਲਈ ਪਰਮਾਨੈਂਟ ਇੱਕ ਸੋਲੂਸ਼ਨ ਤਾਂ ਆਪਾਂ ਨੂੰ ਕੱਢਣਾ ਹੀ ਪਊਗਾ ਕਿ ਜਿਹੜਾ ਬਾਰ-ਬਾਰ ਉੱਥੋਂ ਹਮਲੇ ਹੋ ਰਹੇ ਆ, ਉਹਦਾ ਇਹੋ ਜਿਹਾ ਉਹਨਾਂ ਨੂੰ ਡਰ ਪਾਇਆ ਜਾਵੇ ਕਿ ਮੁੜ ਕੇ ਉਹ ਹਮਲਾ ਕਰਨ ਦਾ ਕਦੀ ਕੋਸ਼ਿਸ਼ ਨਾ ਕਰਨ। ਜੇ
ਤੁਹਾਨੂੰ ਲੱਗਦਾ ਕਿ ਕੋਈ ਰਾਜਨੀਤਿਕ ਅਹ, ਖੈਰ ਨਹੀਂ ਚਰਚਾ ਹੋਈ?
ਕਿਸ ਤਰ੍ਹਾਂ?
ਕੋਈ ਰਾਜਨੀਤਿਕ ਨਹੀਂ ਅਹ, ਮੁੱਦਾ ਨਹੀਂ ਹੈ?
ਕੋਈ ਰਾਜਨੀਤਿਕ ਮੁੱਦਾ ਨਹੀਂ ਹੈ ਜੀ, ਕਿਸੇ ਦੀ ਆਪਾਂ ਜੈ ਜੈਕਾਰ ਨਹੀਂ ਕੀਤੀ, ਕਿਸੇ ਪਾਰਟੀ ਦੀ ਨਹੀਂ ਕੀਤੀ, ਸਿਰਫ ਅਸੀਂ ਇੱਕ ਭਾਰਤੀ ਹੋਣ ਦੇ ਨਾਤੇ।
ਨਹੀਂ, ਜਿਹੜਾ ਹਮਲਾ ਹੋਇਆ ਇਹ ਕੋਈ ਰਾਜਨੀਤਿਕ ਮੁੱਦਾ ਤਾਂ ਨਹੀਂ ਹੈ?
ਨਹੀਂ ਨਹੀਂ, ਕੋਈ ਰਾਜਨੀਤਿਕ ਸਾਨੂੰ ਤਾਂ ਨਹੀਂ ਲੱਗਦਾ ਜੀ ਕੋਈ ਰਾਜਨੀਤਿਕ ਮੁੱਦਾ ਹੈਗਾ ਅਜੇ।
ਨਹੀਂ, ਰਾਜਨੀਤੀ ਕੋਈ ਸਾਜ਼ਿਸ਼ ਤੇ ਨਹੀਂ ਮਗਰੇ?
ਨਹੀਂ, ਕੋਈ ਸਾਜ਼ਿਸ਼ ਨਹੀਂ ਲੱਗ ਰਹੀ, ਕੋਈ ਸਾਨੂੰ ਤਾਂ ਨਹੀਂ ਲੱਗ ਰਹੀ ਸਾਜ਼ਿਸ਼। ਇਹ ਜਿਹੜਾ ਉਹਨਾਂ ਨੇ ਮਾਰਿਆ ਸਿਰਫ ਆਪਣੀ ਦਹਿਸ਼ਤ ਫੈਲਾਉਣ ਦੇ ਲਈ ਇਹ ਕੰਮ ਹੋਇਆ।
ਕੈਂਡਲ ਮਾਰਚ ਨਿਕਾਲਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਕੈਂਡਲ ਮਾਰਚ ਅੱਜ ਸਾਰਾ ਜਿਹੜਾ Pahalgam ਦੇ ਵਿੱਚ ਹਮਲਾ ਹੋਇਆ, ਉਹਦੇ ਸੰਬੰਧ ਵਿੱਚ ਨਿਕਾਲਿਆ ਗਿਆ। ਸਾਨੂੰ ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹਾਦ ਦੇ ਵਿੱਚ ਤੇ ਆਤੰਕਵਾਦ ਦੇ ਵਿੱਚ ਇਹ ਫਰਕ ਸਮਝਣਾ ਪਊਗਾ। ਇਹ ਜਿਹੜਾ ਹਮਲਾ ਹੋਇਆ, ਇਹ ਜਿਹਾਦੀ ਹਮਲਾ ਹੋਇਆ, ਇਹਦੇ ਨਾਲ ਆਤੰਕਵਾਦ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ। ਜਿਹਾਦ ਸੀ ਇੱਕ ਧਰਮ ਦੇ ਖਿਲਾਫ, ਪੂਰੇ ਮੁਲਕ ਦੇ ਖਿਲਾਫ। ਪਤਾ ਕਿ ਇਹ ਕੰਟਰੀ ਹਿੰਦੂਆਂ ਦਾ ਕੰਟਰੀ ਹੈ, ਪੂਰਾ ਮੁਲਕ ਹਿੰਦੂਆਂ ਦਾ ਵਾ, ਤੇ ਇਹ ਉਹਨਾਂ ਦੇ ਖਿਲਾਫ ਇੱਕ ਹਮਲਾ ਕੀਤਾ ਗਿਆ, ਉਹ ਸਾਜ਼ਿਸ਼ ਦੇ ਤਹਿਤ ਹੋਇਆ ਹੈ।
ਕਿਤੇ ਨਾ ਕਿਤੇ ਮੰਨਦੇ ਕਿਤੇ ਨਾ ਕਿਤੇ ਮੰਨਦੇ ਕਿ ਸਰਕਾਰੀ ਏਜੰਸੀਆਂ ਵੀ ਫੇਲ ਹੋਈਆਂ ਵਾ ਏਡੇ ਵੱਡਾ ਹਮਲਾ ਹੋਣ ਤੋਂ?
ਕਿ ਨਹੀਂ, ਚਲੋ ਫੇਲੀਅਰ ਤਾਂ ਕਿਤੇ ਨਾ ਕਿਤੇ ਹੋਇਆ। ਇੰਟੈਲੀਜੈਂਸ ਵਾਲੇ ਤਾਂ ਆਪਣੇ ਮੂੰਹ ਕਹਿੰਦੇ ਇੰਨੀ ਗੱਲ ਨੂੰ ਕਿ ਸਾਡੀ ਪਹਿਚਾਣ ਉਦੋਂ ਹੁੰਦੀ ਹੈ ਜਦੋਂ ਅਸੀਂ ਫੇਲ ਹੁੰਦੇ ਆ, ਉਦੋਂ ਪਤਾ ਲੱਗਦਾ ਇੰਟੈਲੀਜੈਂਸ ਫੇਲ ਹੋ ਗਈ ਹੈ। ਤੇ ਜਦੋਂ ਪਾਸ ਨੜਿਨਵੇਂ ਵਾਰੀ ਪਾਸ ਹੁੰਦੇ ਆ, ਉਦੋਂ ਕੋਈ ਗੱਲ ਨਹੀਂ ਕਰਦਾ, ਉਹਦੇ ਬਾਰੇ ਕੋਈ ਗੱਲ ਕਦਮ ਚੁੱਕਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਨਾ ਲੋਕਾਂ ਦੇ ਵਿੱਚ ਚਰਚਾ ਆਉਂਦੀ ਆ ਕਿ ਤਿੰਨ ਅੱਤਵਾਦੀ ਮਾਰਦੇ, ਚਾਰ ਅੱਤਵਾਦੀ ਮਾਰਦੇ, ਤੇ ਜਦੋਂ ਕੋਈ ਅੰਦਰ ਵੜਦਾ ਵਾ, ਉਹ ਤੋਂ ਪਹਿਲਾਂ ਹੀ ਉਹਨਾਂ ਨੂੰ ਖਤਮ ਕਰ ਦਿੰਦੇ ਆ। ਜਦੋਂ ਫੇਲੀਅਰ ਆਂਦਾ ਵਾ ਇੰਟੈਲੀਜੈਂਸ ਦਾ, ਉਦੋਂ ਹੀ ਇਹੀ ਗੱਲ ਕਰਦੇ ਆ ਕਿ ਇੰਟੈਲੀਜੈਂਸ ਫੇਲ ਹੋਈ ਹੈ।
ਉਹ ਭਾਰਤ ਸਰਕਾਰ ਤੋਂ ਕੀ ਉਮੀਦ ਰੱਖਦੇ ਹੋ?
ਭਾਰਤ ਸਰਕਾਰ ਨੇ ਤਾਂ ਕੜੇ ਕਦਮ ਚੱਕਣੇ ਹੀ ਆ, ਮੋਦੀ ਜੀ ਬੈਠੇ ਆ, ਉਹਨਾਂ ਨੇ ਬਗੈਰ ਸੋਚੇ ਸਮਝੇ ਤੇ ਕੋਈ ਕਦਮ ਚੱਕਣਾ ਨਹੀਂ, ਪਰ ਉਹਨਾਂ ਨੇ ਸਾਰੇ ਦੇਸ਼ ਦਾ, ਇੱਕ ਸੌ ਚਾਲੀ ਕਰੋੜ ਭਾਰਤ ਵਾਸੀਆਂ ਦਾ ਵੀ ਉਹਨਾਂ ਨੇ ਹਿੱਤ ਸੋਚਣਾ ਵਾ। ਉਸ ਹਿੱਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਇਹ ਕਦਮ ਚੱਕਣਾ ਤੇ ਉਹਨਾਂ ਨੇ ਜੋ ਕਰਨਾ, ਸਾਡੇ ਖਿਆਲ ਨਾਲ ਤਾਂ ਉਹਨਾਂ ਨੇ ਬੈਸਟ ਹੀ ਕਰਨਾ, ਉਹ ਤੋਂ ਵਧੀਆ ਕੋਈ ਹੋਰ ਸੋਚ ਨਹੀਂ ਸਕਦਾ।
ਨਹੀਂ ਕੀਤਾ, ਬਹੁਤ ਅਹ, ਪ੍ਰਧਾਨ ਮੰਤਰੀ ਨੇ ਬਹੁਤ ਅਹ, ਵਧੀਆ ਫੈਸਲੇ ਲਏ ਆ।
ਜਿਹੜਾ ਕਦਮ ਉਹਨਾਂ ਨੇ ਸਿੰਧੂ ਨਦੀ ਦਾ ਉਹਨਾਂ ਨੇ ਪਾਣੀ ਰੋਕਿਆ ਵੀ ਆ, ਇਹਨਾਂ ਘੱਟੋ ਘੱਟ ਉਹਨਾਂ ਦੇ ਪੰਜ ਤੋਂ ਛੇ ਕਰੋੜ ਆਬਾਦੀ ਨੂੰ ਸਿੱਧਾ ਮਾਰ ਪੈਣੀ ਹੈ ਕਿ ਜਿਹੜਾ ਅਨਾਜ ਦੇ ਵਿੱਚ ਸੱਤਰ ਲੱਖ ਏਕੜ ਦੀ ਜ਼ਮੀਨ, ਉਹ ਸਿੱਧਾ ਉਪਜਾਊ ਮਾਰ ਉਹਨੂੰ ਮਾਰਦੇ ਆ, ਉੱਥੇ ਫਸਲ ਨਹੀਂ ਹੋਣੀ। ਤੇ ਜਦੋਂ ਕਿਸੇ ਨੂੰ ਇਕਨੋਮਿਕਲੀ ਜਦੋਂ ਉਹਨੂੰ ਮਾਰਿਆ ਜਾਂਦਾ ਨਾ, ਉਹਦੀਆਂ ਪੁਸ਼ਤਾਂ ਤੱਕ ਰੋਂਦੀਆਂ ਵਾ, ਸਾਰੀ ਗਰੀਬੀ ਕਿੱਦਾਂ ਤੱਕ ਆਉਂਦੀ ਹੈ।
ਵਾਹਗਾ ਬਾਰਡਰ ਤੇ ਅਟਾਰੀ ਬਾਰਡਰ ਬੰਦ ਕਰ ਦਿੱਤਾ, ਇਸ ਤੋਂ ਇਲਾਵਾ ਤੁਸੀਂ ਹੋਰ ਕੀ ਚਾਹੁੰਦੇ ਹੋ? ਮੁਲਕ ਹੋਰ ਕੀ ਹੋਣਾ ਚਾਹੀਦਾ?
ਰਿਟੈਲੀਏਟ ਤਾਂ ਹੋਊਗਾ ਹੀ ਇਹ ਇਹ ਤਾਂ ਸਾਨੂੰ ਦਿਸਦਾ ਪਿਆ, ਇਹ ਤਾਂ ਸਾਨੂੰ ਉਦਾਂ ਹੀ ਓਵਰ ਕੌਨਫੀਡੈਂਸ ਹੈ ਇਸ ਕੰਮ ਦੇ ਵਿੱਚ ਕਿ ਰਿਟੈਲੀਏਸ਼ਨ ਹੋਣੀ ਹੋਣੀ ਹੈ। ਅੱਗੇ ਵੀ ਦੋ ਵਾਰੀ ਹੋਈ ਹੈ, ਤੀਜੀ ਵਾਰੀ ਵੀ ਹੋਣੀ।